ਪ੍ਰੋਫੈਸਰ ਸਾਹਿਬ ਸਿੰਘ ਡੀਲਿਟ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਪਹਿਲੀ ਵਾਰ ਟੀਕਾ ਗ੍ਰਾਮਰ ਦੇ ਅਨੁਸਾਰ ਕੀਤਾ, ਵਿਆਕਰਨ ਦੇ ਅਨੁਸਾਰ ਕੀਤਾ। ਹਾਲਾਂਕਿ ਪਹਿਲਾਂ ਵੀ ਬਹੁਤ ਸਾਰੇ ਟੀਕੇ ਗੁਰੂ ਗ੍ਰੰਥ ਸਾਹਿਬ ਦੇ ਹੋਏ ਸਨ, ਪਰ ਸਭ ਤੋਂ ਪਹਿਲਾਂ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਜਦੋਂ ਉਹਨਾਂ ਵਿਆਕਰਨ ਦੇ ਅਨੁਸਾਰ ਕੀਤਾ, ਤਾਂ ਯਾਦ ਰੱਖਣਾ ਉਹਨਾਂ ਨੇ ਇਸ ਟੀਕੇ ਦਾ ਨਾਂ ਜਿਹੜਾ ਰੱਖਿਆ ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਰਪਣ। ਤੇ ਦਰਪਣ ਦਾ ਅਰਥ ਵੀ ਹੁੰਦਾ ਹੈ ਸ਼ੀਸ਼ਾ। ਉਹ ਕਹਿੰਦੇ ਵੀ ਸਿੱਖਾ, ਤੇਰੀ ਮੱਤ ਇੰਨੀ ਵਿਕਸਿਤ ਨਹੀਂ ਹੋਈ, ਤੇਰੀ ਬੁੱਧੀ ਇੰਨੀ ਵਿਕਸਿਤ ਨਹੀਂ ਹੋਈ, ਤੂੰ ਇੰਨਾ ਵਿਕਸਿਤ ਨਹੀਂ ਹੋ ਪਾਇਆ ਕਿ ਤੂੰ ਆਪਣੇ ਅੰਦਰ ਝਾਤੀ ਮਾਰ ਲਵੇ, ਪਰ ਇੱਕ ਕੰਮ ਕਰੀਂ, ਤੂੰ ਗੁਰੂ ਗ੍ਰੰਥ ਸਾਹਿਬ ਦੇ ਆ ਕੇ ਦਰਸ਼ਨ ਕਰ ਲਈਂ। ਜਿੱਦਣ ਤੂੰ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰੇਗਾ, ਗੁਰੂ ਗ੍ਰੰਥ ਸਾਹਿਬ ਦਰਪਣ ਵਾਂਗ ਨੇ ਤੇਰੇ ਅੰਦਰ ਦੀ ਸਾਰੀ ਤਸਵੀਰ ਤੈਨੂੰ ਵਿਖਾ ਦੇ। ਗੁਰੂ ਦੀ ਬਾਣੀ ਤੇਰੇ ਅੰਦਰ ਦੀ ਤਸਵੀਰ ਤੈਨੂੰ। ਸੱਚ ਤਾਂ ਇਹ ਹੈ ਵੀ ਸਿੱਖ ਨੇ ਨਿਤਨੇਮ ਕਰਨਾ ਸੀ ਤੇ ਸਵੇਰੇ ਉਹਨੇ ਆਪਣੀ ਤਸਵੀਰ ਵਿੱਚੋਂ ਵੇਖਣੀ ਸੀ, ਇਹਨੇ ਸ਼ਾਮੀ ਰਹਿਰਾਸ ਸਾਹਿਬ ਕਰਨਾ ਸੀ ਤੇ ਆਪਣਾ ਆਪਾ ਵੇਖਣਾ ਸੀ ਵੀ ਸਾਰਾ ਦਿਨ ਵਿੱਚ ਮੈਂ ਕੀ ਕੀਤਾ। ਪਰ ਅਫਸੋਸ ਕਿ ਬੰਦੇ ਨੇ ਇਹ ਗੱਲ ਨੂੰ ਸਮਝਿਆ ਨਹੀਂ ਵੀ ਗੁਰਬਾਣੀ ਉਹ ਮਹਾਨ ਸ਼ੀਸ਼ਾ ਹੈ ਜਿਹੜਾ ਕਦੀ ਝੂਠ ਨਹੀਂ ਬੋਲਦਾ। ਸ਼ੀਸ਼ਾ ਇੱਕ ਐਸਾ ਸੱਚਾ ਮਿੱਤਰ ਹੈ ਜਿਹਨੇ ਕਦੀ ਝੂਠ ਨਹੀਂ ਬੋਲਣਾ। ਦੁਨੀਆ ਦੇ ਅੰਦਰ ਜਿੰਨੇ ਤੁਹਾਡੇ ਮਿੱਤਰ ਨੇ, ਹੋ ਸਕਦਾ ਤੁਹਾਡੀ ਵਡਿਆਈ ਕਰਦੇ ਹੋਏ ਤੁਹਾਡੇ ਆਪਣੇ ਵੀ ਉਹ ਖੁਸ਼ਾਮਦ ਪੱਖੋਂ ਜਾਂ ਵੈਸੇ ਵੀ ਤੁਹਾਨੂੰ ਕਿਤੇ ਬੁਰਾ ਨਾ ਲੱਗ ਜਾਵੇ ਤੇ ਉਹ ਕਹਿ ਦੇਣਗੇ ਨਹੀਂ ਨਹੀਂ ਤੂੰ ਤੇ ਬਹੁਤ ਚੰਗਾ ਏ। ਪਰ ਇੱਕ ਸ਼ੀਸ਼ਾ ਮਿੱਤਰ ਐਸਾ ਏ, ਉਹਨੇ ਨਹੀਂ ਇਹ ਕਹਿਣਾ ਵੀ ਤੂੰ ਚੰਗਾ ਹੈ। ਜੇ ਤੂੰ ਮਾੜਾ ਹੈ ਤੇ ਉਹਨੇ ਕਹਿ ਦੇਣਾ ਮਾੜਾ ਹੈ, ਜੇ ਤੂੰ ਚੰਗਾ ਹੈ ਤੇ ਉਹਨੇ ਕਹਿ ਦੇਣਾ ਚੰਗਾ ਹੈ। ਉਹਨੇ ਝੂਠ ਨਹੀਂ ਬੋਲਣਾ, ਸ਼ੀਸ਼ਾ ਝੂਠ ਨਹੀਂ ਬੋਲਦਾ, ਉਹਨੇ ਦੱਸ ਦੇਣਾ। ਗੁਰੂ ਸਾਹਿਬ ਆਖਦੇ ਨੇ ਕਾਸ਼ ਗੁਰੂ ਦੀ ਸ਼ਰਨ ਵਿੱਚ ਤੂੰ ਆਵੇਂ ਤੇ ਗੁਰੂ ਤੇਰੇ ਇਸ ਮਨ ਨੂੰ ਸਾਫ਼ ਕਰ ਦੇਵੇ, ਤੇਰੇ ਹੰਕਾਰ ਦੇ ਜੰਗਾਲ ਨੂੰ ਲਾਹ ਦੇਵੇ ਤੇ ਤੇਰੇ ਵਿੱਚੋਂ ਤੇਰੀ ਤਸਵੀਰ ਤੈਨੂੰ ਨਜ਼ਰ ਆਵੇ।